ਲਵ ਨੇ ਕਬੱਡੀ ਪਾਤੀ ਮੇਰੇ ਵੀਰੋ। ਲਵ ਦੀ ਕਬੱਡੀ ਖੇਡ ਗਰਾਊਂਡ ਦੇ ਵਿੱਚ। ਇੱਕ ਕੰਨੀ ਤੇ ਕਹਿੰਦੇ ਬਾਜ ਲੱਗਾ ਹੋਇਆ। ਲੈ ਵੀ ਬਾਜ, ਹੁਣ ਲਵ ਨੂੰ ਜੱਫਾ ਲਾਉਣਾ ਪੈਣਾ ਨੌਜਵਾਨਾ। ਇਹ ਆ ਲਈਆਂ ਵਾਲਾ ਬਾਜ,
ਉਧਰਲੇ ਪਾਸੇ ਮੁੰਡਾ।
ਇਹ ਬੜਾ ਸ਼ਾਰਪ ਆ, ਇਹ ਬੜਾ ਸਪੀਡੀ ਆ, ਇਹ ਬੜਾ ਤੇਜ਼ ਆ ਨੌਜਵਾਨਾ। ਹੁਣ ਇੱਕ ਨੰਬਰ ਦੀ ਕੰਨੀ ਤੋਂ ਢਾਈ, ਢਾਈ। ਲੈ ਵੀ ਸਿੰਦੇ ਕਰਦੀ ਗੱਲ, ਮੈਂ ਗੱਲ ਸੁਣ ਲਊ। ਆਹ ਚੱਕ। ਪਟਾਕੇ ਪੈਂਦੇ ਆ, ਕਾਕੇ ਖੇਡਦੇ ਆ, ਮੇਲਾ ਪੰਜਵੜ ਦੇ ਵਿੱਚ ਚੱਲਦਾ ਐ। ਐਨ ਕਹਿੰਦੇ ਨਜ਼ਾਰਾ, ਓਏ ਸਵਾਦ ਲੋਕੀ ਲੈਂਦੇ ਆ,
ਪਰ ਸਾਹਮਣੇ ਕਹਿੰਦੇ ਮੀਤਾ ਭਲਵਾਨ ਐ।
ਆਹ ਕਬੱਡੀ ਦੇ ਲਈ ਘੱਲੀ ਇਹਨਾਂ ਭਰਾਵਾਂ ਨੇ, ਬਹੁਤ ਬਹੁਤ ਸਤਿਕਾਰ ਕਰਾਂਗੇ। ਭੱਟ ਸਾਹਿਬ ਧੰਨਵਾਦ ਕਰਦੇ ਆ ਵੱਡੇ ਭਰਾਵਾਂ ਦਾ, ਵੱਡੇ ਮੇਲੇ ਨੂੰ ਆਰਗੇਨਾਈਜ਼ ਕੀਤਾ। ਪਰ ਇਧਰਲੇ ਪਾਸੇ ਜਾਜਾ ਭੁੱਲਰਾਂ ਦਾ ਮੁੰਡਾ ਹੈ। ਇਹ ਡਾਨ ਸਾਡਾ ਵੀਰ, ਗੱਲਾਂ ਜਰਮਨ ਦੀਆਂ ਚੱਲਦੀਆਂ, ਦਲਜੀਤ ਸਾਡਾ ਭਰਾ ਤੇ ਨਾਲ ਚਰਨਜੀਤ ਯੂਕੇ, ਪੰਮਾ ਪ੍ਰਧਾਨ, ਜਗਰੂਪ ਪੰਨੂ, ਗੋਲਡੀ ਸਾਡਾ ਵੀਰ ਤੇ ਅਮਰਜੀਤ ਸਿੰਘ ਢਿੱਲੋਂ ਸਾਹਿਬ, ਇਹਨਾਂ ਵੀਰਾਂ ਦਾ ਕਰਾਈ ਹੈ। ਮੈਂ ਵੀ ਰਾਜੂ ਭੁੱਲਰ ਹੋਣਾਂ ਨਾਲ ਯਾਰੀ ਹੈ। ਗੱਲ ਸੁਣ ਮੇਰਾ ਭਰਾ, ਆਪਾਂ ਨੇ ਜਿਹੜੇ ਭਰਾਵਾਂ ਨੇ ਮਾਇਆ ਘੱਲੀ ਨਾ ਇਸ ਕਬੱਡੀ ਦੇ ਲਈ, ਜਿਹੜੇ ਮੇਨ ਸਪਾਂਸਰ ਆ ਸ਼ਿੰਦਾ, ਉਹਨਾਂ ਦਾ ਵੀ ਜ਼ਿਕਰ ਕਰ ਦਈਏ। ਆਹ ਕਬੱਡੀ ਪੈਂਦੀ ਆ, ਇਸ ਤੋਂ ਬਾਅਦ ਫਿਰ ਉਹਨਾਂ ਦੀਆਂ ਵੀ ਗੱਲਾਂ ਕਰ ਦਈਏ। ਇਧਰਲੇ ਪਾਸੇ ਸੁਰਿੰਦਰ ਸਾਡਾ ਭਰਾ ਸਪੇਨ ਦੇ ਵਿੱਚ ਰਹਿੰਦਾ
ਤੇ ਭਰਾ ਦਾ ਕਹਿਰ ਗਰਮ।
ਟਾਪ ਟਾਪ ਦੀਆਂ ਰੇਡਾਂ ਪਾਉਣ ਦਾ ਕਹਿੰਦੇ ਐਨ ਮੁਕਾਮ ਹਾਸਲ ਕੀਤਾ ਨੌਜਵਾਨ ਨੇ। ਜੱਜ ਭੁੱਲਰ ਨੇ। ਤਾੜੀ ਮਾਰਦੇ ਨੇ ਪਾਸੇ ਬੱਲੇ ਪਹਿਲਵਾਨ। ਉਹ ਬੱਲੇ ਪਹਿਲਵਾਨ ਦੇ ਲਈ ਤਾੜੀ ਮਾਰਦੇ। ਐਨ ਕਿਤੇ ਟੱਕਰ ਲੱਗੀ, ਚੱਲ ਗਿਆ, ਫੜਿਆ ਗਿਆ, ਇਹ ਜਹਾਜ਼ ਫੜਿਆ ਗਿਆ ਤੇ ਫਿਰ ਗੱਲਾਂ ਟਿਕਾਏ। ਇੱਕ ਪਾਸੇ ਮਹਿਮੂਦਪੁਰੀਆ ਤੇ ਦੂਜੇ ਪਾਸੇ, ਦੂਜੇ ਪਾਸੇ, ਦੂਜੇ ਪਾਸੇ, ਉਹ ਦੂਜੇ ਪਾਸੇ, ਦੂਜੇ ਪਾਸੇ।
ਦੇਸੀ ਧਰਤੀ ਦਾ ਮੁੰਡਾ, ਦੇਖੋ ਇੱਕ ਰੰਗ ਇਹਦਾ ਰਾਜਸਥਾਨੀ ਫੀਮ ਵਰਗਾ, ਬੜੇ ਵੱਡੇ ਧਾਵੇ ਬੋਲਣ ਦਾ ਦਮ ਰੱਖਦਾ। ਇੱਕ ਕੰਨੀ ਤੋਂ ਭੱਜ ਰਿਹਾ ਤੇ ਦੂਜੇ ਪਾਸੇ ਲਈਆਂ ਵਾਲਾ ਬਾਜ, ਉਹ ਲਈਆਂ ਵਾਲਾ ਬਾਜ ਤੇ ਖੜੀ ਹੋ ਗਿਆ।
ਲੈ ਵੀ ਸਿੱਧਾ ਕਰ ਦੇ ਗੱਲ। ਕਾਕੇ ਸ਼ੇਰੂ ਨੇ ਕਹਿੰਦੇ ਚੋਟੀ ਦੀ ਕਬੱਡੀ ਪਾ ਗਿਆ, ਬੱਲੇ ਬੱਲੇ ਕਰਾ ਦਿੱਤੀ ਹੈ। ਉਧਰ ਨੌਜਵਾਨ ਕਹਿੰਦੇ ਮੋਲਾ ਢੋਲਕੀਆਂ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਕਾਕੇ ਭਲਵਾਨ ਦਾ ਛੋਟਾ ਵੀਰ ਕਬੱਡੀ ਪਾ ਰਿਹਾ ਹੈ। ਲੈ ਵੀ ਘੁੱਗਿਆ, ਦੁਨੀਆ ਨੂੰ ਦੱਸਣਾ ਬਣਦਾ ਹੈ ਕਿ ਘੁੱਗਾ ਕਿਹੜੀ ਸ਼ੈ ਦਾ ਨਾਮ ਨੇ। ਬੜੇ ਲੰਮੇ ਸਮੇਂ ਬਾਅਦ ਵਾਪਸੀ ਕੀਤੀ ਹੈ। ਜੱਟ ਕਹਿੰਦੇ ਸੈੱਟ ਹੈ, ਸੈੱਟ ਹੈ। ਆਹ ਮੈਚ ਕਹਿ ਲਈਏ ਕਿ 60-70 ਹਜ਼ਾਰ ਰੁਪਏ ਵਾਲਾ ਮੈਚ ਆ।
ਏਦਾਂ ਤਾੜੀਆਂ ਵੱਜਣ ਡੀਆਂ, ਏਦਾਂ ਤਾੜੀਆਂ 2-1.5 ਲੱਖ ਵਾਲੇ ਮੈਚ ਤੇ ਨਹੀਂ ਵੱਜਦੀਆਂ। ਆਹ ਕਬੱਡੀ ਦਾ ਸਰਦਾਰ ਐਨ ਕਹਿੰਦੇ ਵਧਿਆ ਹੋਇਆ ਨਵਜੋਤ ਦੀਪ ਸਿੰਘ, ਖੇਡ ਗਰਾਊਂਡ ਦੇ ਵਿੱਚ ਵੱਡੀ ਰੇਡ ਪਾ ਕੇ।
ਦਵਾਈ ਦੇ ਇਧਰਲੇ ਪਾਸੇ ਸੈਲ ਆ ਗਿਆ ਮੇਰੇ ਵੀਰੋ, ਝਬਾਲ ਦੀ ਧਰਤੀ ਦਾ, ਪੋਲੇ ਪੋਲੇ ਕਦਮ।
ਅੰਕ ਦਾ ਵਾਧਾ ਕਰ ਗਿਆ।
ਵੱਡੇ ਅੰਕ ਦਾ ਵਾਧਾ ਕਰ ਗਿਆ ਮੇਰੇ ਵੀਰੋ। ਉਹ ਫੜਨਾ ਜੇ ਤੇ ਆ ਫੜੋ, ਉਹ ਫੜਨਾ ਜੇ ਤੇ ਰਾਜੇ ਆ ਫੜੋ, ਆ ਫੜੋ।
500 ਲੱਗਾ ਸਾਡੇ ਸ਼ੁਭ ਢਿੱਲੋਂ ਨਾਲ, ਸਾਬੇ ਹੋਣੀਂ ਭਰਾ ਕਹਿੰਦੇ ਨੇ, ਪਰਮ ਹੋਣੀਂ ਵੀਰ ਕਹਿੰਦੇ ਕਿ 1000 ਰੁਪਇਆ ਦੇਵਾਂਗੇ ਜੇਕਰ ਤਿੰਨ ਜੱਫੇ ਲੱਗੇ, ਪਰ ਸਾਹਮਣੇ ਨੌਜਵਾਨ ਨੇ।
ਉਹ ਟੱਕਰ, ਉਹ ਟੱਕਰ ਆ, ਮੈਂ ਅੱਗੇ ਦੱਸਿਆ ਤੇ ਇਹਨੇ ਵੀ ਟੱਕਰਾਂ ਬਹੁਤ ਔਖਾ। ਭਾਜੀ, ਗਰਾਊਂਡ ਕਲੀਅਰ ਕਰ ਦਈਏ। ਹਰਜਿੰਦਰ ਸਿੰਘ ਜੀ, ਭਰਾਵਾਂ ਨੂੰ ਉਹ ਗਰਾਊਂਡ ਕਲੀਅਰ ਕਰੀਏ। ਇਧਰਲੇ ਪਾਸੇ ਖੇਡ ਗਰਾਊਂਡ ਦੇ ਵਿੱਚ ਐਨ ਮੁੰਡਾ ਕਹਿੰਦੇ ਜੱਜ ਵਧਿਆ ਹੋਇਆ ਗੋਰਾ ਸ਼ੇਰ ਸਿੰਘ ਦਾ। ਲੈ ਵੀ ਜੱਜ ਨੂੰ ਲਾ ਦੇ ਜੱਫਾ, ਲਾ ਦੇ ਜੱਫਾ, ਜੱਫਾ ਲਾਉਣਾ ਪੈਣਾ ਜੱਜ ਨੂੰ।
ਜੱਜ ਆਈ ਤੇ ਆਇਆ, ਜੱਜ ਆਉਂਦਾ ਹੈ, ਗੁੱਤ ਦਾ ਜੱਜ ਹੱਥ ਵੀ ਧਰਾਉਂਦਾ, ਜੱਜ ਟੌਪ ਦੇ ਨੰਬਰ ਦਾ ਵਾਧਾ ਕਰ ਗਿਆ ਹੈ। ਰਾਜੂ ਭੁੱਲਰ ਦੇ ਭਤੀਜੇ ਨੇ ਕਹਿੰਦੇ ਸਿਰੇ ਦੀ ਕਬੱਡੀਆਂ ਪਾ ਕੇ ਐਨ ਬੱਲੇ ਬੱਲੇ ਕਰਾਈ ਹੈ, ਪਰ ਆ ਮੀਤਾ ਕਹਿੰਦੇ ਨੌਜਵਾਨ ਗੱਗੋਮਾਹਲ ਦੀ ਧਰਤੀ ਵਾਲਾ, ਇਹ ਬਾਬਾ
ਵੀਰ ਸਿੰਘ ਦੀ ਜਨਮ ਵਾਲਾ।
ਘੁੱਗੇ ਨੇ ਜੱਫੇ ਤੁਣ ਤੁਣ ਲਾਉਂਦੇ ਆ, ਐਨ ਗੱਲਾਂ ਟਿਕਾਣੇ ਲੱਗੀਆਂ ਪਈਆਂ।
ਬੜਾ ਇਧਰ ਦੀ ਧਰਤੀ ਵਾਲਾ। ਇਧਰ ਵੱਡਾ ਐਲਾਨ ਹੋ ਗਿਆ, ਅਰਸ਼ ਕੈਨੇਡਾ ਤਿੰਨ ਤੇ ਲਵ ਪ੍ਰਬੰਧਕ ਕਮੇਟੀ ਨੂੰ।
ਆਹ ਸਾਹਮਣੇ ਪ੍ਰਭ ਕਹਿੰਦੇ ਇਸੇ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ। ਪ੍ਰਭ ਨੌਜਵਾਨ ਪਾਏਵਾੜ ਦੀ ਧਰਤੀ ਵਾਲਾ।
ਜਿੰਦੇ ਭਾਜੀ, ਆਪਾਂ ਗਰਾਊਂਡ ਕਲੀਅਰ ਕਰਕੇ ਰੱਖੀਏ। ਓ ਸ਼ੇਰੂ, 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 ਓ ਸ਼ੇਰੂ।
ਤਿੰਨ ਰੇਡਾਂ 1000 ਦੀਆਂ ਨੌਜਵਾਨੋ, ਮੇਰੀ ਬੇਨਤੀ ਆ ਸਾਰੇ ਨਗਰ ਨੂੰ, ਘੁੱਦੇ ਦਾ ਤੇ ਸ਼ੇਰੂ ਦਾ ਜ਼ਰੂਰ ਸਨਮਾਨ ਕਰਿਓ, ਕਿਉਂਕਿ ਲੰਮੇ ਸਮੇਂ ਬਾਅਦ ਵਾਪਸੀ ਕੀਤੀ ਘੁੱਦੇ ਨੇ। ਮੇਰੀ ਬੇਨਤੀ ਆ ਭਰਾਵਾਂ ਨੂੰ, ਪਰ ਇਧਰਲੇ ਪਾਸੇ ਲਈਆਂ ਵਾਲਾ, ਲਈਆਂ ਵਾਲਾ, ਲਈਆਂ ਵਾਲਾ, ਉਹ ਬਾਜ, ਕਹਿੰਦੇ ਬਾਜ ਕਦੇ ਨਹੀਂ ਜੱਟ ਫੇਰ ਆ ਤਿਆਰ। ਖੁੱਤੀ ਪਾਉਣ ਨੂੰ ਜੱਟ ਫੇਰ ਆ ਚੱਕਰ ਘੁਮਾਉਣ ਨੂੰ। ਅਨਮੋਲ ਢਿੱਲੋਂ ਕਹਿੰਦੇ ਨੌਜਵਾਨ ਢੋਟੀਆਂ ਵਾਲਾ ਕਬੱਡੀ ਪਾ ਰਿਹਾ। ਆ ਹਰਜੀਤ ਭਲਵਾਨ ਦਾ ਕਹਿੰਦੇ ਬੜਾ ਪਿਆਰਾ ਮਿੱਤਰ ਹੈ। ਇਹਦੀ ਯਾਰੀ ਕਹਿੰਦੇ 20 ਸਾਲ ਪੁਰਾਣੀ ਹੈ। ਜੀਤ ਭਲਵਾਨ ਦਾ ਚੇਲਾ ਵੀ ਹੈ ਤੇ ਭਰਾ ਵੀ ਹੈ।
ਹਰਜਿੰਦਰ ਸਿੰਘ ਆ ਗਿਆ। ਹਰਜਿੰਦਰ ਸਿੰਘ ਛੋਟੀ ਕਹਿ ਲਈਏ ਕਿ ਕੱਦ ਦਾ ਮਧਲੀ ਗੋਟੀ ਦਾ ਖਿਡਾਰੀ ਖੇਡ ਗਰਾਊਂਡ ਦੇ ਵਿੱਚ ਹਰਜਿੰਦਰ ਸਿੰਘ ਦੀ ਰੇਡ ਆ। ਤੇ ਇਧਰਲੇ ਪਾਸੇ ਦੋ ਕੇ ਵਾਲਿਆ,
ਹੁਣ ਜੱਫਾ ਲਾਉਣਾ ਪੈਣਾ ਰਾਜਿਆ।
ਘੁੱਗਿਆ, ਜਾਂ ਕਹਿ ਦੇ ਚਾਨਣ ਨੂੰ, ਜਾਂ ਕਹਿ ਦੇ ਹਰਜੀਤ ਸਿੰਘ ਦੇ ਛੋਟੇ ਵੀਰ ਨੂੰ, ਚਾਰੇ ਜਾਫੀ ਕਮਾਲ ਦੇ ਆ ਨੌਜਵਾਨਾ, ਉਹ ਚਾਰੇ ਜਾਫੀ ਕਮਾਲ ਦੇ। ਪਰ ਇਧਰਲੇ ਪਾਸੇ ਤੂਫਾਨ, ਉਹ ਕਬੱਡੀ ਦਾ ਤੂਫਾਨ,
ਇੱਕ ਤੂਫਾਨ ਕਹਿੰਦੇ ਅਮਰੀਕਾ ਦੇ ਵਿੱਚ ਪਹਿਲੇ, ਹਾਂ, ਇੱਕ ਨਾ ਤਾੜੀ ਲਾ ਦਿਓ ਤੂਫਾਨ ਦੇ ਲਈ। ਤੂਫਾਨ ਨੇ ਕਹਿੰਦੇ ਐਕਸ਼ਨ ਬੜਾ ਤਗੜਾ ਕੀਤਾ, ਤਾੜੀਆਂ ਜ਼ੋਰਦਾਰ ਮਾਰ ਦਈਏ ਜੇਕਰ ਮੈਚ ਦਾ ਸਵਾਦ ਆਉਂਦਾ ਹੈ। ਤੇ ਜੱਟ ਨੇ ਕਹਿੰਦੇ ਟੌਪ ਦੀ ਕਬੱਡੀ ਪਾ ਕੇ। Spain, Gurnam Singh Jordan, Prince Canada, Lovejeet Canada, Karan Canada, Akash Bakipur, Gulab Dubai, Arsh Canada, ਦਾਨ ਸਿੰਘ ਜੀ ਜਰਮਨ, ਪਰ ਸਾਹਮਣੇ ਇਧਰਲੇ ਪਾਸੇ।
ਪੁਆਇੰਟ ਬੱਲੇ ਦਾ, ਤਾੜੀ ਮਾਰ ਦਿਓ। ਇਹ ਕਹਿ ਲਈਏ ਕਿ ਵੱਡਾ ਬਾਲਾ ਕਬੱਡੀ ਦਾ। ਬੱਲਿਆ ਘਬਰਾ ਨਾ ਨੌਜਵਾਨਾ, ਕਿਉਂਕਿ ਪਿੰਡ ਦਾ ਪ੍ਰੈਸ਼ਰ ਵੱਡਾ ਹੁੰਦਾ। ਪਰ ਇਧਰਲੇ ਪਾਸੇ ਫੇਰ ਉਹ ਪਾਟੀ ਮੋੜਨੀ ਪੈਣੀ ਆ, ਕਹਿੰਦੇ ਕਾਲੇ ਪਾਰੀਆਂ ਮੋੜ ਲਈ ਉਹ ਛੱਡ।
ਤੇ ਨਾਲ ਸਲੀਮ ਸਾਡਾ ਭਰਾ, ਵੱਡੇ ਮਾਣ ਦੇ ਕੇ ਵੱਡਾ ਧੰਨਵਾਦ ਕਰਾਂਗੇ। ਓਏ ਆ ਗਿਆ ਕਬੱਡੀ ਦਾ ਜਹਾਜ਼, ਇਹਨੂੰ ਬੱਲਾ ਬੱਲਾ ਕਹਿੰਦੇ ਆ, ਇਹਨੂੰ ਬੱਲਾ ਬੱਲਾ ਕਹਿੰਦੇ ਆ। ਉਹ ਛਾਤੀ ਤੇ ਕਹਿ ਲਈਏ ਕਿ
ਮੰਜੀ ਰਹਿੰਦੀ ਆ। ਓਏ ਉਹੀ ਚਾਨਣ, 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 ਉਹ ਚਾਨਣ, ਉਹ ਚਾਨਣ ਮਹਿਮੂਦਪੁਰੀਆ, ਇੱਕ ਤਾੜੀ ਮਾਰ ਦਿਓ।
ਭਰਾਵਾਂ ਵੱਲੋਂ 1000 ਦੀਆਂ ਸ਼ੇਰੂ, ਪਹਿਲੀ ਪੈ ਗਈ, ਪਹਿਲੀ ਪੈ ਗਈ। ਆਹ ਟੱਕਰ ਬਾਈ ਦੇ ਨਾਲ ਹੋ ਗਿਆ, ਹੋ ਗਿਆ, ਹੋ ਗਿਆ ਸ਼ੇਰੂ। ਇੱਕ ਰੇਡ ਹੋਰ ਬਾਹਰ ਹੋ ਜਾਣਾ, ਕਿਉਂਕਿ ਪਿੰਡ ਵੇਖਣ ਆਇਆ। ਅੱਛਾ, ਕੋਈ ਗੱਲ। ਬਾਕੀ ਪਿੰਡ ਕਹਿੰਦੇ ਐਨ ਸਿਰੇ ਤੇ ਕਹਿੰਦੇ ਖੜਿਆ ਹੋਇਆ ਐ, ਐਨ ਬੱਲਾਂ ਟਿਕਾਣੇ ਲੱਗੀਆਂ ਪਈਆਂ, ਪਰ ਸਾਹਮਣੇ ਨੌਜਵਾਨ ਕਹਿੰਦੇ ਚੰਨ ਬੱਲੇ ਬੱਲੇ ਕਰਾਉਂਦਾ ਹੋਇਆ। ਨੰਬਰ ਜਿਹੜਾ ਰੇਡਰ ਦੇ ਖਾਤੇ। ਭਰਾ ਸਾਡਾ ਕਿ ਐਵੇਂ ਬੈਕਵਰਡ ਜੇ ਨਾ ਸਾਨੂੰ ਜਾਣੀਂ ਮਿੱਠੀਏ, ਤੈਨੂੰ ਸਮਝ ਨਹੀਂ ਆਉਣੀ ਸਾਡੀ ਕਹਾਣੀ ਮਿੱਠੀਏ। ਉਹ ਜੇ ਬਾਰਡਰਾਂ ਦੇ ਉੱਤੇ ਅਸੀਂ ਰਹਿੰਦੇ ਆਂ ਨੀ, ਲਿੰਕ ਸਾਡੇ ਤਾਰੋ ਪਾਰ ਨੀ, ਇਲਾਕਾ ਸੋਹਣੀਏ ਬਲੈਕੀਆਂ ਦਾ ਵੱਜਦਾ, ਸਾਹਮਣੇ ਨਾ ਤੇਰਾ ਯਾਰ ਨੀ।
ਸਿੱਖ ਸਰਦਾਰ ਗੱਭਰੂ ਨਵਜੋਤ ਦੀਪ ਸਿੰਘ ਦੀ ਰੇਡ ਆ ਮੇਰੇ ਵੀਰੋ। ਆ ਵੀ ਡੱਕਣਾ ਕੋਈ ਨਿੱਕੀ ਮੋਟੀ ਗੱਲ ਨਹੀਂ, ਆ ਵੀ ਡੱਕਣਾ ਕੋਈ ਨਿੱਕੀ ਮੋਟੀ ਗੱਲ ਨਹੀਂ ਕਿ ਕਹਿੰਦੇ ਬੇੜਾ ਹੱਥੋਂ ਲੰਘ ਜਾਵੇ ਜਾਂ ਫਿਰ ਨਾਗ ਵਕਤ ਦਾ ਡੰਗ ਜਾਵੇ, ਜਾਵੇ ਮਿਹਨਤ ਭਾਰੇ ਤੇ। ਅਮਰੀਕ ਸਿਆਂ, ਅੱਜ ਕੱਲ੍ਹ ਦੇ ਲੋਕਾਂ ਨੇ ਕਹਿੰਦੇ ਚਿਹਰੇ ਚੂਹਰੇ ਛੱਡ, ਉਹ ਦਿਲਾਂ ਨੂੰ ਪੜ੍ਹਨਾ ਪੈਣਾ ਏ। ਉਹ ਮੈਂ ਵੀ ਲਾਇਆ ਹਿਸਾਬ, ਜਿੱਦਾਂ ਦੇ ਉਹ ਓਦਾਂ ਦੇ ਬਣਨਾ ਪੈਣਾ ਏ। ਉਹ ਪੁਆਇੰਟ ਰੇਡਰ ਦਾ।
ਸਾਡੇ ਐਂਡ ਯਾਰ ਮਿੱਤਰ ਵੀ ਆ, ਫਰੈਂਡ ਵੀ ਆ, ਇਕੱਠੀਆਂ ਡਿਊਟੀਆਂ ਵੀ ਕਰਦਾ ਰਿਹਾ, ਅਸੀਂ ਧੰਨਵਾਦ ਕਰਾਂਗੇ। ਪਰ ਸਾਹਮਣੇ ਰੁਸਤਮ ਕੋਟ ਵਾਲਾ ਨੌਜਵਾਨ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੈ। ਥੋੜ੍ਹਾ ਥੋੜ੍ਹਾ ਗਰਾਊਂਡ ਕਲੀਅਰ ਕਰ ਦਈਏ, ਹੱਥ ਜੋੜ ਕੇ ਬੇਨਤੀ ਹੈ। ਪਰ ਸਾਹਮਣੇ
ਰੁਸਤਮ, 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 ਓ ਰੁਸਤਮ, ਓ ਰੁਸਤਮ, ਓ ਰੁਸਤਮ ਤੇ ਚਾਨਣ ਕਰਦੀਆਂ ਨੇ। ਲਓ ਇਧਰਲੇ ਪਾਸੇ ਖੇਡ ਗਰਾਊਂਡ ਦੇ ਵਿੱਚ ਉਹ ਦੂਜੀ ਕਬੱਡੀ ਆ, ਸਿੱਧਾ ਕਰੀਂ ਗੱਲ।
ਲਓ ਸਾਹਮਣੇ ਹਰਜਿੰਦਰ ਸਿੰਘ ਤੂਫਾਨ ਕਬੱਡੀ ਪਾ ਰਿਹਾ ਹੈ। ਰਾਜਾ ਦੋਦਿਆਂ ਵਾਲਾ ਸੁੱਖ ਨਾਰਲੀ ਦਾ ਚੇਲਾ ਹੈ। ਅਮੀ ਸ਼ਾਹ ਵਾਲੇ ਕਹਿੰਦੇ ਸ਼ੇਰੇ ਉਹਨਾਂ ਦਾ ਚੇਲਾ ਨੌਜਵਾਨ ਰਾਜਾ। ਆਹ ਦੋਦਿਆਂ ਵਾਲਾ ਟਰਾਈ ਕਰਦਾ, ਪਰ ਹਰਜੀਤ ਭਲਵਾਨ ਦਾ ਚੇਲਾ।
ਸਹਿਮ ਲੈ ਵੀ ਤੂੰ ਵੀ ਇੱਕ ਪਾ ਨੌਜਵਾਨ, ਤੇਰੀ ਰੇਡ ਤੇ ਵੀ ਲਾਉਣੇ ਪੈਸੇ, ਤੂੰ ਵੀ ਪਾ ਨੌਜਵਾਨ ਇੱਕ, ਕਿਉਂਕਿ ਭਰਾਵਾਂ ਦੀ ਮੰਗ ਆ, ਕਿਉਂਕਿ ਰੇਡ ਪਾਉਣੀ ਪੈਣੀ ਆ। ਪਰ ਇਧਰਲੇ ਪਾਸੇ ਤੂਫਾਨ, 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 ਉਹ ਕਬੱਡੀ ਦਾ ਤੂਫਾਨ। ਘੁੱਦਾ ਵੀ ਕਿਸੇ ਟਾਈਮ ਤੇ ਤੂਫਾਨ ਹੋ ਚੁੱਕਿਆ। ਇਹ ਗੱਲਾਂ ਸਾਰੇ ਜਾਣਦੇ ਘੁੱਦਿਆ।
ਸ਼ੇਰੂ ਜਿਹੜੇ ਮੇਲੇ ਤੇ ਆਖੇ, ਉਸੇ ਮੇਲੇ ਤੇ ਦੇਸੀ ਘਿਓ ਦਾ 10 ਕਿਲੋ ਦਾ ਟੀਨ ਦਿੱਤਾ ਜਾਵੇਗਾ।
ਇੱਧਰ, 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 ਫੇਰ, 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 ਫੇਰ ਚਾਨਣ। ਓ ਮਹਿਮੂਦਪੁਰੀਏ ਨੇ ਸਿਰਾ ਲਾਤਾ। ਇੱਕ ਤਾੜੀ ਲਾ ਦਿਓ, ਇੱਧਰ ਤਾੜੀ ਲਾ ਦਿਓ, ਵੱਡੇ ਬੰਦੇ ਨਾਲ ਟੱਕਰ। ਓ ਨਿੱਕੀ ਹੁੰਦੀ ਸਿਆਣੀ ਪਰ ਗਾਡਰ ਬਣ ਜਾਂਦੀ। ਪੁਆਇੰਟ ਕਿਹਦਾ ਜੀ? ਪੁਆਇੰਟ ਜਾਫੀ ਦਾ। ਤਕੜਾ ਤਾੜੀ ਖਿੱਚ ਕੇ ਲਾਓ ਮਾੜੀ ਜੀ, ਕਿਉਂਕਿ ਮੈਚ ਬੜਾ ਤਗੜਾ ਖੇਡਿਆ ਜਾ ਰਿਹਾ। ਗੱਲਾਂ ਟਿਕਾਣੇ ਲੱਗੀਆਂ। ਧੰਨ ਧੰਨ ਪੀਰ ਬਾਬਾ ਮੋਹਕਮ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ। ਲੈ ਵੀ ਸੈਮ, ਤੇਰੀ ਰੇਡ ਤੇ ਵੀ 1000 ਰੁਪਇਆ ਲੱਗਣਾ ਨੌਜਵਾਨਾ। ਇਹਦੀ ਵੀ ਰੇਡ ਪਾ ਦੇ ਬੱਲਿਆ ਪਿੱਛੇ ਆ ਗਈ ਸੈਮ ਦੀ। ਗਰਾਊਂਡ ਕਲੀਅਰ ਕਰ ਦਈਏ, ਮੇਰੀ ਬੇਨਤੀ ਹੈ ਭਰਾਵਾਂ ਨੂੰ, ਗਰਾਊਂਡ ਕਲੀਅਰ ਕਰ ਦਈਏ। ਸਾਡੇ ਵੀਰਾਂ ਨੂੰ ਬੇਨਤੀ, ਸਾਰੀ ਪ੍ਰਬੰਧਕ ਕਮੇਟੀ ਨੂੰ ਬੇਨਤੀ, ਗਰਾਊਂਡ ਕਲੀਅਰ ਕਰ ਦਈਏ। ਓਏ ਆ ਵੇਰ ਵੇਰ ਕੇ ਕਬੱਡੀਆਂ ਪਾਉਣਾ। ਓਏ ਕਿਉਂ ਤਾੜੀ ਲਾ ਦਿਓ, ਵੇਰ ਵੇਰ ਕੇ ਕਬੱਡੀਆਂ ਪਾਉਣਾ ਨੌਜਵਾਨ। ਓ ਵੇਰ ਵੇਰ ਕੇ ਕਬੱਡੀਆਂ, ਇਹ ਆ ਭੱਲਾ ਭਿੱਟਣਾਂ ਦੀ ਧਰਤੀ ਦਾ, ਓ ਗੋਪੀ ਦਾ ਛੋਟਾ ਵੀਰ, ਪੁਆਇੰਟ ਜਾਫੀ ਦਾ।
ਕੌਣ ਲਾ ਗਏ ਇਸੇ ਪਿੰਡ ਵਾਲਾ ਘੁੱਗਾ, ਤਾੜੀਆਂ ਜ਼ੋਰਦਾਰ ਮਾਰ ਦਈਏ। ਆਉਣ ਵਾਲਾ ਸਮਾਂ ਤੇਰਾ, ਅੱਗੇ ਅੱਗੇ ਦੇਖੀਂ ਬਣਦਾ ਕੀ ਆ। ਪਰ ਸਾਹਮਣੇ ਇਧਰਲੇ ਪਾਸੇ ਹਰਜਿੰਦਰ ਨੌਜਵਾਨ ਕਹਿੰਦੇ ਜੀਤ ਭਲਵਾਨ ਦਾ ਚੇਲਾ, ਆਹ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਹੁਣ ਦੇਖਦੇ ਆ।
ਇੱਕ ਬੇਨਤੀ, ਰੇਡ ਪਾਉਣੀ, ਮੈਂ ਵੀ ਕਰੀਂ ਗੱਲ ਆ ਜਾਣਾ।
ਲਓ ਸਾਹਮਣੇ ਮੋਲਾ ਕਹਿੰਦੇ ਢੋਸੀਆਂ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਇਹ ਬਰਨਾਲੇ ਦੇ ਇਲਾਕੇ ਦਾ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ। ਅੱਗੇ ਵੱਲ ਦੇਖਦੇ ਆ, ਮੋਲਿਆ ਦੇਖ ਓਏ ਨੌਜਵਾਨਾ, ਪਰ ਆਹ ਕਹਿੰਦੇ ਘੁੱਗਾ ਇਸੇ ਪਿੰਡ ਵਾਲਾ, ਘੁੱਗਿਆ ਸ਼ੁਭਣੀ ਵਹਿੰਦੇ ਐ। ਜੱਫਾ ਤੁੰਨ ਕੇ ਲਾਇਆ, ਕੈੜਾ ਲਾਇਆ, ਕਹਿੰਦੇ ਸਭ ਨੂੰ ਕਿ ਮਾਣ ਕਰਦਾ ਤੇ ਬਣਦਾ ਹੈ।
ਇੱਧਰ ਗੁਰਲਾਲ ਜੀਤ ਇੰਡੀਆ ਦੁਬਈ ਤੇ ਗੁਲਾਬ ਗੋਲਡਨ ਸਾਡਾ ਭਰਾ। ਲੈ ਵੀ ਘੁੱਗਿਆ 500 ਲੈ ਜਾ, ਆ ਜਾ ਘੁੱਗਿਆ, ਆਇਆ 500 ਲੈ ਜਾ, ਤੇਰਾ ਬਹੁਤ ਬਹੁਤ ਧੰਨਵਾਦ। ਘੁੱਗੇ ਨੂੰ ਪੈਸੇ ਦਿਓ, ਕਿਉਂਕਿ ਪਿੰਡ ਦਾ ਮਾਮਲਾ, ਪਿੰਡ ਦੇ ਖਿਡਾਰੀਆਂ ਦਾ ਸਨਮਾਨ ਕਰੋ, ਬੜਾ ਹੌਸਲਾ ਵੱਧਦਾ। ਘੁੱਗਿਆ ਟੈਨਸ਼ਨ ਨਾ ਲੈ। ਇੱਧਰ ਇਧਰਲੇ ਪਾਸੇ ਜੱਟ, ਉਹ ਜੱਟ ਚੱਕੀ ਫਿਰਦਾ, ਪਰ ਪੁਆਇੰਟ ਬਾਜ ਲਈਆਂ ਵਾਲਾ। ਇਹ ਬਾਜ,
ਇਹ ਵੀ ਕਹਿੰਦੇ ਜੋਬਨ ਨਾਰਲੀ ਵਾਲਾ ਫੌਜੀ ਦਾ ਚੇਲਾ ਹੈ, ਟਾਪ ਦੇ ਨੰਬਰ ਦਾ।
ਝਵਾਲੀਆ USA ਤੇ ਨਾਲ ਜੋਬਨ ਝਵਾਲੀਆ ਇਟਲੀ, ਇੱਕੋ ਇੱਕ ਕਬੱਡੀ 500 ਦੀ, ਇੱਕੋ ਇੱਕ ਕਬੱਡੀ 500 ਦੀ।
ਏ ਸ਼ੇਰੂ ਭੱਜ ਓਏ ਨੌਜਵਾਨਾ, ਭੱਜ ਓਏ, ਭੱਜ ਓਏ, ਭੱਜ ਓਏ, ਭੱਜ ਓਏ। ਕਬੱਡੀ, ਕਬੱਡੀ।
ਓਏ ਸ਼ੇਰੂ ਮਾਰ ਹੁਚਕਾ, ਮਾਰ ਹੁਚਕਾ। ਓ ਢੋਲ ਵਾਲਿਆ ਖੜ ਜਾ ਯਾਰ 2 ਮਿੰਟ, ਕੀ ਕਰਨ ਡਿਆ ਭਰਾ? ਖੜ ਜਾ 2 ਮਿੰਟ। ਲੈ ਵੀ ਇਧਰਲੇ ਪਾਸੇ। ਓ ਮਾਰ ਹੁਚਕਾ ਸ਼ੇਰੂ।
ਸ਼ੇਰੂ ਪੁਆਇੰਟ ਜਾਫੀ ਦਾ। ਇੱਥੇ ਗਾਣ ਕੇ ਢੇਰੀਆਂ।
ਭਾਈ, ਮੇਰੀ ਬੇਨਤੀ।
ਇਧਰਲੇ ਪਾਸੇ ਕਬੱਡੀ ਤੂਫਾਨ ਦੀ, ਉਹ ਕਬੱਡੀ ਤੂਫਾਨ ਦੀ, ਉਹ ਕਬੱਡੀ ਤੂਫਾਨ ਦੀ। ਕਹਿੰਦੇ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਉਹ ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ। ਕੌਣ ਖਿੱਚੂ ਗਿੱਟੇ, ਕੌਣ ਪਾਊ ਕਬੱਡੀ ਚੁੱਕ ਚੁੱਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਉਧਰਲੇ ਪਾਸੇ
ਹੁਣ ਦੇਖਦੇ ਆ ਕਿਹੜਾ ਕਬੱਡੀ ਪਾ ਰਿਹਾ ਹੈ। ਇਹ ਮੈਨੂੰ ਲੱਗਦਾ ਬਾਜ ਹੈ ਜਿਹੜਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਪਰ ਸਾਹਮਣੇ ਕਹਿੰਦੇ ਚਾਰ ਚਵਾਂ ਦੇ ਵਿੱਚੋਂ ਕਹਿੰਦੇ ਕਿਹੜਾ ਨੌਜਵਾਨ। ਓ ਠਾ, ਓ ਠਾ, ਓ ਠਾ ਠਾ ਵੀ ਸਾਹਿਬ, ਇੱਕ ਨੌਜਵਾਨਾਂ ਪਾਵੇ ਜੋੜ ਕੇ। ਰੁਸਤਮ ਖੇਡ ਗਰਾਊਂਡ ਦੇ ਵਿੱਚ ਮੈਚ ਬੜਾ ਹੀ ਵੱਡਾ, ਬੜਾ ਹੀ ਤੱਤਾ ਚੱਲ ਰਿਹਾ। ਪਰ ਇਧਰਲੇ ਪਾਸੇ ਫਿਰ ਭਾਜੀ, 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 ਘੁੱਡਿਆ, ਘੁੱਡਿਆ ਸੁੱਕਾ ਨਾ ਜਾਵੇ। ਜੇ ਘੁੱਡਿਆ ਫੜ ਲਿਆ ਤੇ ਪੈਂਗੜੇ ਮਾਣ ਕਰਨਾ ਈ, ਜੇ ਫੜ ਲਿਆ ਤੇ ਪੈਂਗੜੇ, ਉਹ ਵੱਡੇ ਮਾਣ। ਕਹਿੰਦੇ ਭੀੜੀ ਗਲੀ ਵਿੱਚ ਹੋ ਗਏ। ਜਾਂਦੇ ਮਿੱਤਰਾ, ਟਕੂਏ ਟਕੂਆ ਫੜ ਕੇ, ਮੈਂ ਵੀ ਨੌਜਵਾਨਾਂ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਨੌਜਵਾਨ ਲਵ, ਕਹਿੰਦੇ ਲਾ ਲਾ ਮਾਰਦਾ ਹੈ। ਹਰਜੀਤ ਭਲਵਾਨ ਦੇ ਪੀਕ ਤੇ ਹੈ, ਗੁੱਡੀ ਅੰਬਰਾਂ 'ਚ ਹੈ, ਐਨ ਗੱਲਾਂ ਟਿਕਾਣੇ ਲੱਗੀਆਂ ਪਈਆਂ। ਨੌਜਵਾਨ ਕਹਿੰਦੇ ਤੂਫਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਲੈ ਵੀ ਮੀਤਿਆ ਹੈ ਰਾਦਾ ਮੂਹਰੇ ਆ ਚੰਨ ਮਹਿਮੂਦਪੁਰੀਆ, ਸੁਖਪਾਲ ਭੁੱਲਰ ਦੇ ਪਿੰਡਾਂ ਦਾ ਨੌਜਵਾਨ ਇਸ ਵੇਲੇ ਕਹਿੰਦੇ ਡੱਕ ਲੈਣ ਦੀ ਗੱਲ ਕਰਦਾ ਹੈ, ਪਰ ਤੂਫਾਨ ਫੜਦਾ।
ਐਂਟਰੀ ਨਹੀਂ ਸੀ ਕਰਦਾ ਘੁੱਡਿਆ, ਜਦੋਂ ਤੂੰ ਸਿਰੇ ਸਿਰੇ ਦੇ ਜੱਫੇ ਲਾਉਣਾ ਹੁੰਦਾ ਸਾਂ, ਤੈਨੂੰ ਬਾਹਰ ਖਲੋ ਕੇ ਵੇਂਹਦੇ ਰਹੇ ਘੁੱਡਿਆ, ਪਰ ਅੱਜ ਵੀ ਸਮਾਂ ਨੌਜਵਾਨਾਂ ਤੇਰਾ। ਲੈ ਵੀ ਕਰਦੇ ਹੁੰਦਿਆਂ ਗੱਲ ਕਰਨੀ।
ਲਓ ਸਾਹਮਣੇ ਨੌਜਵਾਨ ਹਰਜਿੰਦਰ ਸਿੰਘ ਤੂਫਾਨ ਕਬੱਡੀ ਪਾ ਕੇ ਐਨ ਬੱਲੇ ਬੱਲੇ ਕਰਾਉਂਦਾ, ਪਰ ਖੁੱਚ ਪੱਟੀ ਹੋਈ ਹੈ।
ਅਸੀਂ ਕਿਸੇ ਦੇ ਪੈਸੇ ਨੂੰ ਹੱਥ ਨਹੀਂ ਲਾਉਣਾ, ਪੈਸੇ ਸਿੱਧੇ ਪਲੇਅਰਾਂ ਨੂੰ ਦਿਓ। ਮੇਰੀ ਬੇਨਤੀ ਹੈ ਭਰਾਵਾਂ ਨੂੰ, ਆਹ ਨੰਗੇ ਪਿੰਡੇ ਖੇਡਦੇ ਆ, ਇਹਨਾਂ ਦਾ ਸਨਮਾਨ ਜ਼ਰੂਰ ਕਰਿਓ। ਆਹ ਘੁੱਦਾ ਖੇਡਦਾ ਤੁਹਾਡੇ ਪਿੰਡ ਦਾ, ਇਹਨੂੰ ਜ਼ਰੂਰ ਦਿਓ, ਇਹਨੂੰ ਜ਼ਰੂਰ ਦਿਓ, ਕਿਉਂਕਿ ਲੰਮੇ ਸਮੇਂ ਬਾਅਦ ਘੁੱਡਿਆ
ਵਾਧਾ ਕਰ ਗਿਆ ਹੈ। ਰੇਡ ਪਾਉਣ ਦੀ।
ਇਹਦਾ 500 ਰੁਪਇਆ ਸ਼ੇਰੂ ਵਾਲਾ ਪੈਦਾ ਕਰ ਦਈਏ, 500 ਰੁਪਇਆ ਸ਼ੇਰੂ ਦਾ।
ਆ ਗਿਆ। ਹੁਣ ਦੇਖਦੇ ਆ ਕਿਹੜਾ ਬੱਲੇ ਬੱਲੇ ਕਰਾਵੇਗਾ। ਲੈ ਵੀ ਮੀਤਿਆ, ਐਨ ਰਾਤ ਪਈ ਹੋਈ ਹੈ। ਅੱਜ ਤਾਂ ਕਹਿੰਦੇ ਦਿਨੇ ਤਾਰੇ ਦਿਖਾਏ ਪਏ ਐ, ਐਨ ਗੱਲਾਂ ਟਿਕਾਣੇ ਨੇ। ਆ ਵੀ ਮੁੰਡਾ ਟੌਪ ਟੌਪ ਦੇ ਜੱਫੇ ਲਾ ਗਿਆ, ਆ ਵੀ ਸਿਰੇ ਦੇ ਜੱਫੇ ਲਾ ਗਿਆ, ਆ ਵੀ ਤਸੱਲੀ ਕਰਾ ਗਿਆ, ਆ ਵੀ ਖੁਸ਼ੀ ਪਾ ਗਿਆ, ਆ ਵੀ ਨਜ਼ਾਰਾ ਲਿਆ।
ਹਾਂ ਸ਼ੇਰੂ ਦਲਜੀਤ।
ਤੇ ਹੁਣ ਜਿਹੜੀਆਂ ਰਹਿ ਗਈਆਂ, ਉਹ ਦੋ ਦੋ ਰਹਿ ਗਈਆਂ। ਲਓ ਢੋਡੀਆਂ ਵਾਲਾ ਮੋਨਾ ਕਬੱਡੀ ਪਾ ਰਿਹਾ ਹੈ। ਸਰਦਾਰ ਸ਼ਿੰਗਾਰਾ ਸਿੰਘ ਜੀ ਥਾਣੇਦਾਰ ਸਾਹਿਬ, ਸੰਮਾ ਭਲਵਾਨ ਜੀ ਨਾਲ ਪਿਆਰ ਹੈ। ਲੈ ਵੀ ਸ਼ੇਰੂ, ਤੇਰੇ ਲਈ ਵੱਡੇ ਦਾ 10 ਕਿਲੋ ਘਿਓ ਦੇ ਟੀਮ ਦੇ ਨਾਲ ਹੋਏ ਆ। ਪਰ ਇੱਕ ਧੁੱਪਾ 5 ਮਿੰਟ ਗਿਆ। ਏ ਆ ਚੱਕ,
ਓਏ ਆ ਚੱਕ। ਵਾਹ। ਕਰਾਂ ਤਾੜੀ ਮਾਰ ਦਿਓ ਮੇਰੇ ਭਰਾ, ਹੱਲਾ ਗੁੱਲਾ ਕਰ ਲਿਓ। ਮੈਚ ਬੜਾ ਹੀ ਤਗੜਾ ਖੇਡਿਆ ਗਿਆ ਮੈਚ ਨੰਨੂ, ਬੜਾ ਹੀ ਤਗੜਾ, ਬੜਾ ਹੀ ਤਗੜਾ ਕਹਿ ਲਈਏ। ਪਰ ਇਧਰਲੇ ਪਾਸੇ ਪੁਆਇੰਟ ਰੇਡਰ ਦਾ।
ਇਹ ਤੂਫਾਨ ਆ ਗਿਆ ਮੇਰੇ ਵੀਰੋ, ਇਹ ਕਬੱਡੀ ਦਾ ਤੂਫਾਨ, ਕਬੱਡੀ ਦਾ ਜ਼ਲਜ਼ਲਾ, ਇਹ ਕਬੱਡੀ ਦਾ ਤੂਫਾਨ, ਉਹ ਕਬੱਡੀ ਦਾ ਜ਼ਲਜ਼ਲਾ। ਹੁਣ ਨਹੀਂ ਡੱਕਿਆ ਜਾਣਾ, ਜਦੋਂ ਮੁੰਡਾ ਪਿੱਛੇ ਹੋ ਜਾਵੇ ਫਿਰ ਨਹੀਂ ਡੱਕਿਆ ਜਾਂਦਾ।
ਪੈਰ ਤੂਫਾਨ ਦਾ ਤੇ ਮੈਂ।